ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਦੇ ਹੱਕ 'ਚ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਦੇ ਸਪੁੱਤਰ ਜ਼ੋਰਾਵਰ ਸਿੰਘ ਭੁੱਲਰ ਵੱਲੋਂ ਪਿੰਡ-ਪਿੰਡ ਜਾ ਕੇ ਡੋਰ ਟੂ ਡੋਰ ਵਰਕਰਾਂ ਅਤੇ ਵੋਟਰਾਂ ਨਾਲ ਸੰਪਰਕ ਕਰਕੇ ਕਾਂਗਰਸ ਪਾਰਟੀ ਦੇ ਹੱਕ 'ਚ ਉਹਨਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫਾਲੋ ਜ਼ਰੂਰ ਕਰਿਓ। ਧੰਨਵਾਦ ਜੀ।
ਕੁਲਬੀਰ ਸਿੰਘ ਜੀਰਾ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਰਾਹੁਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਾਂਗਰਸ ਪਾਰਟੀ ਜਿੰਦਾਬਾਦ। ਉਹਨੇ ਨਹੀਂ ਕੰਮ ਕਰਾਇਆ।
ਉਹ ਸਾਰਾ ਕੰਮ ਹੀ ਬੇੜਾ ਗਰਕ ਕਰਕੇ ਰੱਖਤਾ।
ਉਹਨਾਂ ਕੋਠੇ ਲਿਖੇ ਭੁੱਲਰ ਸਾਹਿਬ ਤੋਂ, ਉਹਨਾਂ ਆਖਿਆ ਸਾਈਨ ਨਹੀਂ ਕੀਤੇ ਐਮਐਲਏ ਸਾਹਿਬ ਨੇ। ਆ ਜਾਂਦੇ ਜੀ।
ਅਜੇ ਤਾਂ ਟ੍ਰੇਲਰ ਹੀ ਵਿਖਾਇਆ ਤੁਹਾਨੂੰ, ਬੜਾ ਕੁਝ
ਅਸੀਂ ਮਤਲਬ ਕਿਹਦੇ ਮੂੰਹ ਨਾਲ ਆਈਏ?
ਕਰ ਦੇਣਾ ਆਪਾਂ, ਆਹ ਤਾਂ ਲਾਗੇ ਕੰਮ ਹੈ ਇੱਕਦਮ ਆਹ ਤਾਂ।
ਐਮਐਲਏ ਸਾਹਿਬ ਆਪ ਸੋਚੋ ਵੀ ਅਸੀਂ ਇਹਨਾਂ ਕੋਲ ਆਉਣੇ ਆ ਹਨਾ, ਤੁਸੀਂ ਸਾਹਿਬ ਐਮਐਲਏ ਸਾਹਿਬ ਫੋਨ ਕਰਦੇ ਵੀ ਮਿਲੋ, ਕਿੱਦਾਂ ਮਿਲੀਏ ਦੱਸੋ, ਕੀ ਜਵਾਬ ਆਈ?
ਨਹੀਂ, ਉਹ ਵੀ ਵੇਖੋ ਨਾ ਮਾਤਾ ਜੀ, ਆਪਣੇ ਪਾਪਾ ਦੇ ਹੱਥ 'ਚ ਤਾਂ ਹੀ ਸੀਗਾ ਕਿ ਪਾਸ ਕਰਾ ਕੇ ਆਪਣੇ ਸਟੇਟ ਉੱਥੋਂ ਚੰਡੀਗੜ੍ਹੋਂ ਪਾਸ ਕਰਾ ਕੇ ਤੇ ਗ੍ਰਾਂਟਾਂ ਲਿਆਓ, ਉਹ ਲਿਆ ਕੇ ਸਰਪੰਚ ਸਾਹਿਬ ਨੂੰ ਦਿੱਤੀਆਂ ਉਹਨਾਂ ਨੂੰ।
ਐਨ ਵੇਖੋ।
ਉਹ ਫਿਰ ਹੁਣ ਕੰਮ ਹੋਰ ਕਰ ਗਏ ਤੇ ਆਪਣਾ ਬਣਾਇਆ ਹੀ ਨਹੀਂ ਉਹਨਾਂ ਨੇ ਕਿਸੇ ਦੇ ਸਾਰੇ ਪੈਸੇ ਉਸੇ ਪਰ।
ਭੱਜ ਗਿਆ
ਅਸੀਂ ਤਾਂ ਪੁੱਤ ਵੋਟਾਂ ਹੀ ਪਾਉਣੀਆਂ।
ਨਹੀਂ, ਪਰ ਮੈਂ ਤੁਹਾਨੂੰ ਵਾਅਦਾ ਕਰਦਾ ਮਾਤਾ ਜੀ, ਮੈਂ
ਕੋਈ ਨਹੀਂ, ਉਹ ਕੋਠੇ
ਆਵੇ ਆਪਣੇ ਨਾਲ ਰਾਜ ਕਾ ਵੀ ਵੇਲੋ ਹਾਲ ਹੈ, ਉਹ ਵਿਚਾਰੇ ਸ਼ਹਿਰ ਗਏ ਜੇ।
ਹਾਂਜੀ।
ਉਹਨਾਂ ਵੋਟ ਪਾਉਣ ਜ਼ਰੂਰ ਆਉਣਗੇ ਉਹ।
ਉਹਨੇ ਵੋਟ ਪਾਈ ਆਪਾਂ ਵੀਰ ਜੀ ਆਪਾਂ
ਉਹਨਾਂ ਦੀਆਂ ਹੈਗੀਆਂ ਨਾ ਵੋਟਾਂ। ਵੋਟਾਂ ਪਾਉਣ ਉਹਨਾਂ ਦੇ ਵੀ ਚੱਲ ਨਾਲ ਵਿਚਾਰਿਆਂ ਦਾ ਸਹਾਰਾ ਕਰਿਓ ਜੀ।
ਹਾਂਜੀ ਮਾਤਾ ਜੀ, ਮੈਂ ਵਾਅਦਾ ਕਰਦਾ ਤੁਹਾਨੂੰ, ਬਾਕੀ ਜਿੰਨੇ ਕੋਠੇ ਪਾਸ ਹੋਏ।
ਪਤਾ ਅੱਗੇ ਮਾਸੀ ਗੱਲ ਇਦਾਂ ਸੀ ਵੀ
ਗੱਲ ਕਰਨ ਦੇ।
ਮੈਂ ਵਾਅਦਾ ਕਰਦਾ ਤੁਹਾਨੂੰ ਮਾਤਾ ਜੀ, ਜਿੰਨੇ ਕੋਠੇ ਪਾਸ ਹੋਏ, ਜਿੰਨੀਆਂ ਗਲੀਆਂ ਪਾਸ ਹੋਈਆਂ, ਜਿੰਨੀਆਂ ਉਹਨੇ ਖਾਧੀਆਂ ਸਰਪੰਚ ਨੇ, ਮੈਂ ਕੱਲੀ ਕੱਲੀ ਗਲੀ ਬਣਵਾਉਂਗਾ, ਕੱਲਾ ਕੱਲਾ ਕੋਠਾ ਪਵਾਉਂਗਾ। ਮੇਰਾ ਵਾਅਦਾ ਹੈ ਤੁਹਾਨੂੰ। ਵੋਟਾਂ ਭਾਵੇਂ ਪੈਣ ਨਾ ਪੈਣ, ਆਹ ਕੰਮ ਜ਼ਰੂਰ ਹੋਊਗਾ ਕਿਉਂਕਿ ਇਹ ਗਲਤ ਹੈ ਤੇ ਗਲਤ ਕੰਮ ਨਹੀਂ ਆਪਣਾ ਹੋਣਾ ਚਾਹੀਦਾ।
ਗਾਂਹ ਤੁਸੀਂ ਕਰ ਦਿਓ ਸਾਡਾ
ਨਹੀਂ ਨਹੀਂ, ਬਿਲਕੁਲ।
ਤਗੜੇ ਹੋ ਗਏ ਹੁਣ, ਤਗੜੇ ਹੋ ਜਾਓ ਹੁਣ।
ਵੀਰ ਅਸੀਂ ਤੁਹਾਨੂੰ ਜਿਹੜੀ ਗੱਲ ਕੀ ਕਰਾ ਦੀ ਆ।
ਠੀਕ ਆ ਮਾਤਾ ਜੀ।